ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਇੱਕ ਬਹੁਤ ਹੀ ਵਧੀਆ ਦਵਾਈ ਬਣਾ ਕੇ ਦਿਖਾਉਂਦੇ ਆ ਜੀ, ਜਿਹੜੀ ਕਿ ਆਪਾਂ ਇਹ ਪਰਤਿਆ ਕੇ ਰੱਖੀ ਹੋਈ ਹੈ। ਬਹੁਤ ਹੀ ਵਧੀਆ, ਪੁਰਾਣੀ ਤੋਂ ਪੁਰਾਣੀ ਦਵਾ ਕਬਜ਼ ਹੁੰਦੀ ਹੈ ਜਿਹਨੂੰ, ਉਸ ਨੂੰ ਵੀ ਇਹ ਬਹੁਤ ਜ਼ਿਆਦਾ ਫਾਇਦਾ ਕਰਦੀ ਹੈ ਜੀ। ਇੱਕ ਵਾਰ ਲੈਣ ਦੀ ਲੋੜ ਹੈ। ਦੇਖੋ ਆਪਾਂ ਕਿੰਨੀ ਪੁਰਾਣੀ ਕਬਜ਼ ਹੈ, ਉਸ ਨੂੰ ਇਹ ਬਿਲਕੁਲ ਸੈੱਟ ਕਰ ਦੂਗੀ। ਆਪਾਂ ਦੇਖੋ ਜੀ, ਕਈ ਲੋਕ ਕੀ ਹੁੰਦੇ ਨੇ, ਫਰੈਸ਼ ਹੋਣ ਵਾਸਤੇ ਬਹੁਤ ਤਰ੍ਹਾਂ ਦੇ ਚੂਰਨ ਲੈਂਦੇ ਨੇ, ਜਿਵੇਂ ਕਾਇਮ ਚੂਰਨ ਲੈਂਦੇ ਨੇ ਕਈ ਲੋਕ, ਹਨਾ, ਪੇਟ ਸਫਾ ਚੂਰਨ ਲੈਂਦੇ ਨੇ। ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਉਹਦੇ ਵਿੱਚ ਕੀ ਕੁਛ ਮਿਲਾਇਆ ਹੁੰਦਾ ਹੈਗਾ। ਦੇਖੋ, ਇਹ ਚੀਜ਼ਾਂ ਦਾ ਆਪਾਂ ਨੂੰ ਪਤਾ ਜੀ ਆਪਾਂ ਕੀ ਕੁਛ ਮਿਲਾ ਰਹੇ ਹਾਂ, ਉਹ ਚੀਜ਼ਾਂ ਸਾਈਡ ਇਫੈਕਟ ਵੀ ਕਰਦੀਆਂ ਨੇ। ਜਿਹੜੀ ਇਹ ਦਵਾਈ ਹੈ ਜੀ, ਬਿਲਕੁਲ ਸਾਈਡ ਇਫੈਕਟ ਨਹੀਂ ਕਰਦੀ। ਦੇਖੋ ਜੀ, ਇਹ ਹੈਗਾ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਪੱਤੀਆਂ ਜੀਆਂ ਹੈਗੀਆਂ, ਛੋਟੇ ਛੋਟੇ ਪੱਤੇ ਜੇ, ਇਹਨੂੰ ਕਹਿੰਦੇ ਨੇ ਜੀ ਸਰਨਾਏ। ਇਹ ਹੈਗੇ ਸਰਨਾਏ ਤੇ ਇਹ ਹੈਗੇ ਜੀ ਮਿਸ਼ਰੀ ਧਾਗੇ ਵਾਲੀ ਤੇ ਇੱਕ ਲੈਣੀ ਆ ਆਪਾਂ ਸੌਂਫ। ਤਿੰਨੇ ਚੀਜ਼ਾਂ ਆਪਾਂ ਲੈਣੀਆਂ ਜੀ, ਇਹ ਬਰੋਬਰ ਬਰੋਬਰ ਮਾਤਰਾ 'ਚ ਆਪਾਂ ਲੈ ਲੈਣੀ ਹੈ। ਇੱਕ ਵਾਰ ਆਪਾਂ ਇਹ ਚੀਜ਼ ਬਣਾ ਕੇ ਰੱਖ ਲਈਏ ਤਾਂ ਆਪਾਂ ਇੱਕ ਸਾਲ ਵਾਸਤੇ ਸਟੋਰ ਕਰ ਸਕਦੇ ਆਂਗੇ। ਦੇਖੋ ਇਹਨੂੰ, ਇਹ ਕੋਈ ਖਰਾਬ ਨਹੀਂ ਹੁੰਦੀ ਹੈਗੀ। ਲਓ ਜੀ, ਆਪਾਂ ਤਿੰਨੇ ਚੀਜ਼ਾਂ ਨੂੰ ਪੀਸ ਕੇ ਇਹਦਾ ਪਾਊਡਰ ਬਣਾ ਲਿਆ। ਉਸ ਤੋਂ ਬਾਅਦ ਆਪਾਂ ਇਹਨੂੰ ਕੋਈ ਵੀ ਕੰਚ ਦੇ ਭਾਂਡੇ 'ਚ ਜਾਂ ਕੋਈ ਪਲਾਸਟਿਕ ਦੀ ਕਿਸੇ ਵੀ ਆਪਾਂ ਚੀਜ਼ ਵਿੱਚ ਇਹਨੂੰ ਬੋਲ ਵਿੱਚ ਪਾ ਸਕਦੇ ਆਂਗੇ। ਤੇ ਦੇਖੋ, ਇਹ ਜਿਵੇਂ ਛੋਟਾ ਬੱਚਾ ਜੀ, ਜਿਵੇਂ ਪੰਜ ਛੇ ਸਾਲ ਦਾ ਬੱਚਾ ਹੋਵੇ, ਉਹਨੂੰ ਆਪਾਂ ਅੱਧੇ ਚਮਚੇ ਤੋਂ ਵੀ ਘੱਟ ਦੇਣੀ ਹੈ, ਸਿਰਫ ਗੁਨਗੁਨੇ ਪਾਣੀ ਨਾਲ ਦੇਣੀ ਹੈ। ਵੱਡੇ ਆਪਾਂ ਇੱਕ ਚਮਚਾ ਪੂਰਾ ਵੀ ਲੈ ਸਕਦੇ ਹਾਂ। ਦੇਖੋ, ਆਪਾਂ ਇਹਨੂੰ ਰੈਗੂਲਰ ਵੀ ਵਰਤ ਸਕਦੇ ਹਾਂ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਜੋ ਆਪਾਂ ਕਬਜ਼ ਦੀਆਂ ਹੋਰ ਦਵਾਈਆਂ ਲੈਂਦੇ ਹਾਂ, ਉਹਨੂੰ ਆਪਾਂ ਰੈਗੂਲਰ ਨਹੀਂ ਵਰਤ ਸਕਦੇ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਉਹਨਾਂ 'ਚ ਕੀ ਕੁਛ ਮਿਲਿਆ ਹੁੰਦਾ ਤੇ ਆਪਾਂ ਨੂੰ ਸਾਈਡ ਇਫੈਕਟ ਵੀ ਕਰਦੀਆਂ। ਇਹ ਦੇਖੋ, ਆਪਾਂ ਨੂੰ ਪਤਾ ਹੈ ਜੀ ਆਪਾਂ ਕੀ ਕੁਛ ਇਹਦੇ ਵਿੱਚ ਪਾਇਆ, ਘਰੇਲੂ ਬਿਲਕੁਲ ਇਹ ਚੀਜ਼ ਹੈਗੀ। ਤੁਸੀਂ ਜ਼ਰੂਰ ਇਹਨੂੰ ਅਪਣਾ ਕੇ ਦੇਖਿਓ, ਵਰਤ ਕੇ ਦੇਖਿਓ। ਇੱਕ ਦੇ ਇੱਕ ਵਾਰ ਖਾਓਗੇ ਤੁਸੀਂ ਤਾਂ ਜਿਹੜੀ ਕਬਜ਼ ਦੀ ਪ੍ਰੋਬਲਮ ਹੈ ਆਪਾਂ ਨੂੰ ਬਿਲਕੁਲ ਸੈੱਟ ਹੋ ਜੂਗੀ ਜੀ। ਕੋਈ ਮਤਲਬ ਕਿ ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਸਾਡੀ ਇਹ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਹੁੰਦੀਆਂ। ਕਈ ਵਾਰ ਆਪਾਂ ਇਹੋ ਜਿਹੀਆਂ ਵੀ ਵੀਡੀਓ ਪਾਉਂਦੇ ਹੁੰਦੇ ਹਾਂ, ਤਾਂ ਆਪਾਂ ਕਿਸੇ ਨਾ ਕਿਸੇ ਭੈਣ ਭਰਾ ਨੂੰ, ਦੇਖੋ ਕੋਈ ਇਹੋ ਜਿਹੀ ਸਮੱਸਿਆ ਹੁੰਦੀ ਹੈ ਤਾਂ ਆਪਾਂ ਉਹਨਾਂ ਦੀ ਸਮੱਸਿਆ ਵੀ ਦੂਰ ਕਰ ਸਕੀਏ। ਜਿਵੇਂ ਦੇਖੋ, ਮੈਂ ਇਹ ਦਵਾਈ ਆਪਣੇ ਘਰ ਵਾਸਤੇ ਬਣਾ ਰਹੀ ਸੀ ਜੀ, ਅਸੀਂ ਵਰਤਦੇ ਰਹਿੰਦੇ ਹਾਂ ਤਕਰੀਬਨ ਇਹ ਦਵਾਈ। ਤੇ ਵੀਡੀਓ ਵਧੀਆ ਲੱਗੀ।